ਹਾਂ, ਜਿਹੜੇ ਹਿਸਾਬ ਤੇ ਉਹ ਮੁੰਡਾ ਖੇਡਿਆ ਸੀ, ਚਲੋ ਮੁੱਲ ਨਹੀਂ ਪਿਆ। ਇਹ ਧਰਤੀ ਦੇ ਤਾਰਾਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਾਂ ਜੜਾ ਗਿਆ ਆ। ਤਿੰਨ ਕੁ ਸਾਲ ਦਾ ਦਾ ਬੱਚਾ ਹੈ, ਪਿੱਛੇ ਛੱਡ ਗਿਆ, ਇਕੱਲਾ ਹੀ ਬੇਟਾ ਹੈ। ਮੈਂ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਲੱਖੇ ਹੋਰੀ ਗੇੜਾ ਦੇਣਗੇ, ਲੱਖਾ ਖਿਆਲੀ ਵਾਲਾ ਪੁੱਜਿਆ ਹੋਇਆ ਹੈ ਤੇ ਉਹਦੇ ਭਰਾ ਦਾ ਨੰਬਰ ਆ ਜਿਹੜਾ ਗੂਗਲ ਪੇ ਚੁਰਾਸੀ ਦੋ ਸੌ ਉਨਾਸੀ ਜ਼ੀਰੋ ਛੱਤੀ ਛੱਬੀ, eight four two seven nine zero three six two six ਇਹ ਨੰਬਰ ਹੈ। ਤੇ ਸਾਰੇ ਖਿਡਾਰੀ ਮੇਰੇ ਵੀਰੋ ਗੇੜਾ ਦੇਣਗੇ, ਥੋੜੇ ਥੋੜਾ ਬਹੁਤ ਤੋਂ ਬਹੁਤ ਉਹ ਪਰਿਵਾਰ ਲਈ ਆਪਾਂ ਨੇ ਜ਼ਰੂਰ ਯੋਗਦਾਨ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਚਮਕੌਰ ਘੁਮਾਣ ਉਹਨਾਂ ਵੱਲੋਂ ਵੱਡੇ ਜਿਹੜੇ ਸਤਿਕਾਰ ਉਸ ਪਰਿਵਾਰ ਲਈ ਆਇਆ।
ਵਾਹ ਜੀ ਵਾਹ।
ਸਾਡੇ ਸੋਵਿੰਦਰ ਸੰਘਾ ਗੂਗਲ ਪੇ ਨੰਬਰ ਹੈ।
ਬਿਲਕੁਲ ਜੀ, ਜ਼ਰੂਰੀ ਹੈ ਕਿਉਂਕਿ ਬੜੇ ਗਰੀਬ ਪਰਿਵਾਰ ਦਾ ਬੱਚਾ ਸੀ ਮੇਜਰ ਮਿਰਗ।
ਸਾਡੇ ਪ੍ਰਧਾਨ ਟਰੱਕ ਯੂਨੀਅਨ, ਸਾਡੇ ਪ੍ਰਧਾਨ ਗੁਰਪ੍ਰੀਤ ਟਰੱਕ ਯੂਨੀਅਨ, ਪ੍ਰਧਾਨ ਅਜੇ ਸਿੰਗਲਾ ਤੇ ਨਾਲ ਪ੍ਰਧਾਨ ਗੁਰਪ੍ਰੀਤ ਟਰੱਕ ਯੂਨੀਅਨ ਭਵਾਨੀਗੜ੍ਹ ਸਾਡੇ ਕੋਲ ਪੁੱਜੇ ਨੇ। ਸਾਡੇ ਹਰਦੀਪ ਕਾਲੇ ਉਹਨਾਂ ਦੇ ਯਾਰ ਨੇ, ਤਾਂ ਦਿਲੋਂ ਧੰਨਵਾਦ। ਹਾਂਜੀ ਧਰਮਾ ਜੀ।
ਜੀ, ਸੋ ਉਧਰੋਂ ਸਾਡੇ।
ਸੱਦੇ ਲਾ ਰਿਹਾ ਉੱਨੀ ਨੂੰ ਤੇਤਣਾ ਦੇ ਵਿੱਚ ਆ ਰਹੇ ਹੋਣਗੀਆਂ ਸਕਾਰਪੀਓ, ਪਰ ਆ ਕਰਮੀ ਹੈ ਰਿਕੂ ਨੂੰ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਹੈ। ਦਿੜਬੇ ਦਾ ਖੇਡ ਮੈਦਾਨ ਹੈ। ਲਓ ਸਾਹਮਣੇ ਇਸ ਵੇਲੇ ਕਰਮੀ ਤੇ ਰਿਕੂ, ਕਰਮੀ ਤੇ ਰਿਕੂ ਲੱਗਾ ਹੋਇਆ ਜ਼ੋਰ ਹੈ।
ਰਿਕੂ ਕਰਮੀ ਲੱਗਦਾ ਜ਼ੋਰ ਤੇ ਨੰਬਰ ਧਾਵੀ ਦਾ। ਜਿਹੜੀ ਇੱਕ ਅ, ਬੱਬੂ ਮਾਨ ਜੀ ਦੀ ਸਟੇਜ ਹੈ ਤੇ ਲਾਈਟਾਂ ਜਿਹੜੀਆਂ ਵੀਰੇ ਆ ਪਲੇਅਰਾਂ ਦੇ। ਬਹੁਤ ਬਹੁਤ ਧੰਨਵਾਦ।
ਤੇ ਸਾਡੇ ਭਰਾ ਭਾਈ ਪੰਕੂ ਬਾਸਲ, ਸੁਰਿੰਦਰ ਬਾਸਲ ਹੋਰੀ ਬੈਠੇ।